Hanji ਮਿਤਰੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਾਈ, ਤੇ ਆਹ ਲੈ ਕੇ ਚੱਲੇ ਆਂ ਬਾਈ ਆਪਾਂ, ਖੱਟੀ ਕਾਲੀ ਅੱਖ ਦੀ ਆ ਕਬੂਤਰੀ। ਤੇ ਸਾਰੇ ਭਰਾ ਵਲੌਗ ਨਾਲ ਜੁੜੇ ਰਹੋ ਤੇ ਬਾਕੀ ਦੀ ਅਪਡੇਟ ਉੱਥੇ ਜਾ ਕੇ ਦਵਾਂਗੇ ਬਾਈ ਕੀ ਬਣਦਾ। ਤੇ ਆਹ ਪਹੁੰਚ ਚੁੱਕੇ ਆ ਚੋਬਰ ਆਪਣੇ ਕੋਲੇ। ਸ਼ਨੀ Bhanger, ਸ਼ਨੀ ਦੇਵਤਾ ਇਹ। ਆਹ ਦੂਜਾ ਇਹ ਗੈਂਗ ਆ ਇਹ। ਇਹ ਐਂ ਵਾਲਾ ਇਹ।
ਇੱਧਰ ਕਿਹੜਾ ਬਈ?
ਓ ਬੈਠਾ ਇੱਕ ਮੁੰਡੇ, ਵੇਖੋ ਦੰਦ ਕਿਵੇਂ ਚਮਕਦੇ ਆ। ਦਿਖਾ ਮਾੜਾ ਯਾਰ, ਉਹਨੂੰ ਜ਼ਰੂਰੀ ਆ। ਹੋਰ ਭਾਵੇਂ ਰਹਿ ਜੇ ਕੋਈ।
ਤੂੰ ਅੱਗੇ ਦੇਖ ਲੈ, ਉਧਰ ਜ਼ਰੂਰ।
ਉਹ ਕਿਹੜਾ ਬੈਠਾ ਬਾਬਾ ਆ ਭੈਣ
ਕਿੱਥੋਂ ਹੋਊਗੀ?
ਬਹੁਤ ਆ ਬਾ, ਕੱਢ ਦੇ।
ਇਹਦਾ ਘਰ।
ਆਪਾਂ ਬਾਜੀ ਕਰ ਲਈ ਵੈਨ।
ਇਹਦੇ ਵੀ ਕੰਮ ਐ ਹੀ ਆ ਫਿਰ।
ਸਭ ਪਤਾ ਲੱਗਦਾ ਬਈ ਕਿੱਥੋਂ ਸੜਕ ਕਿਹੜੀ ਜਗ੍ਹਾ।
Let's go.
ਚੱਲ ਯਾਰ, ਹੱਸਿਆ ਕਰ ਮਾੜਾ ਜਿਹਾ, ਤੂੰ ਐਂ ਨਾ ਕਰਿਆ ਕਰ। ਹੱਸ ਪੈਂਦਾ ਨਾ ਮਾਰ। ਸਹੀ ਗੱਲ ਆ। ਫਾਟਕ ਲੱਗ ਚੁੱਕਿਆ ਬਾਈ ਸਾਨੂੰ।
ਸਾਨੂੰ ਨਹੀਂ, ਸਾਰਿਆਂ ਨੂੰ ਬਈ। ਬਸ ਗੱਡੀ ਆਉਣ ਵਾਲੀ ਆ।
ਵਲੌਗਰ ਆ ਇਹ। ਬੰਦ ਕਰ ਲਾ ਕਿਤੇ ਪਹੁੰਚੇ ਨਹੀਂ।
ਆ ਜਾਂਦੀ ਆ ਬਾਈ ਗੱਡੀ, ਦੇਖ ਲਓ।
ਮਾਲ ਗੱਡੀ।
ਗੋਲੇ ਵਾਲੇ ਸਾਨੂੰ ਲੱਗ ਗਿਆ ਫਾਟਕ।
ਅਸੀਂ ਉਹ ਬਾਜੀ ਤੇ
ਇਹ ਮਾਲ ਗੱਡੀ।
ਫਿਰ ਜਾ ਕੇ ਸ਼ਹਿਰੀ ਤਿਆਰ ਹੁੰਦਾ ਕਿਤੇ।
ਸ਼ਹਿਰੀ ਤਿਆਰ ਹੁੰਦਾ ਬਾਜੀ ਤੇ ਜਾਣਾ।
ਬਹੁਤ ਕਿੱਥੇ
ਛੱਡ ਕੇ ਆਏਗਾ ਮਗਰ।
ਰਾਹ ਨਹੀਂ, ਰੋਡ ਆ ਮੈਂ।
ਰੋਡ, ਚੱਲ ਰੋਡ ਕਹਿ ਦੇਣਾ, ਰੋਡ ਪੈ ਗਏ ਬਈ ਇਹ ਫਰੀਦਕੋਟ ਵਾਲੇ। ਅੱਗੇ ਮਿਲ ਗਿਆ ਸਾਨੂੰ ਬਾਬਾ, ਉਹ ਵੀ ਪਾਸ ਕਰਤਾ ਸੀ। ਠੀਕ ਆ। ਇੱਕ ਗੱਡੀ ਸਾਨੂੰ ਪਾਸ ਕਰ ਗਈ ਆਹ। ਪਿੰਡ ਮਚਾਕੀ ਬਾਈ, ਕਬੂਤਰ ਹਜੇ ਵੀ ਤੁਰੇ ਆਉਂਦੇ ਆ। ਹੋ ਖੜਾ ਸੁੱਖਾ ਰਾਈਆਂ ਵਾਲੇ ਵਾਲਾ। ਕਿਉਂ ਨਹੀਂ ਆ ਯਾਰ, ਹੱਸੂਗਾ ਨਾ ਜਦੋਂ, ਉਦੋਂ ਸਾਡੀ ਵੀਡੀਓ ਚੱਲਣੀ। ਹੱਸੀਂ ਮਾੜਾ ਜਿਹਾ ਬਾਈ ਯਾਰ, ਪਲੀਜ਼ ਯਾਰ। Hanji ਮਿੱਤਰੋ, ਪੈ ਗਿਆ ਵਖਤ ਸਾਨੂੰ ਅੱਜ। ਬਾਜੀ ਮਚਾਕੀ ਕੈਂਸਲ ਹੋ ਗਈ ਤੇ ਸਾਰੇ ਭਰਾ ਚੱਲੇ ਆ ਪਿੰਡ ਸਿਮਰੇ ਵਾਲੇ ਬਾਈ। ਜਾਂਦੀ ਸਾਰੀ ਲਾਈਨ ਲੱਗੀ ਬਾਈ, ਦੇਖੋ। ਅੱਛਾ, ਉਹ ਗਾਂਹ ਲੰਘ ਗਏ ਬਾਈ। ਬਹੁਤ ਔਖਾ ਹੋ ਗਿਆ ਕੰਮ ਬਾਈ। ਵੇਖੋ ਹੁਣ ਉਹ ਵੀ ਛਡਾਉਂਦੇ ਆ ਭਰਾ ਕਿ ਨਹੀਂ, ਟਾਈਮ ਤਾਂ ਬਹੁਤ ਹੋ ਗਿਆ।
ਛਡਾਉਣੀ ਚਾਹੀਦੀ ਯਾਰ।
ਆ ਜਾਂਦੀ ਬਾਈ ਲਾਈਨ ਲੱਗੀ ਕਬੂਤਰਾਂ ਦੀ। ਸਾਰੇ ਕਬੂਤਰ 50-60 ਕਬੂਤਰ ਆ ਬਾਈ, ਸਾਰੇ ਚੱਲੇ ਆ ਪਿੰਡ ਸਿਮਰੇ ਵਾਲੇ। ਤੇ ਬਾਕੀ ਅਪਡੇਟ ਦਿੰਨੇ ਆ ਜਾ ਕੇ ਉੱਥੇ ਕੀ ਬਣਦਾ, ਕੀ ਮਾਹੌਲ ਆ ਉੱਥੇ।
ਚਲੋ।
ਉੱਥੋਂ ਦਾ ਭਰਾ ਮੋੜ ਹੀ ਦਿੱਤਾ।
ਕੋਈ ਨਾ ਮਾਲ ਕਿਹੜਾ ਮੈਂ ਲੱਭੀ ਜਾਂਦਾ ਭਰਾਵਾ,
ਤੇਰੇ ਕੋਲੇ ਖੜਾ
ਸੁਣਦਾ ਵੀ ਨਹੀਂ ਸਾਡੀ।
ਠੀਕ ਹੈ।
ਬਾਈ Vicky Bhanger.
ਦੋਵੇਂ ਬਗਲਾਂ।
ਮਾਹੌਲ ਪੂਰਾ ਖਰਾਬ ਹੋ ਚੁੱਕਿਆ ਬਾਈ।
ਬਾਈ ਬਾਜੀ ਉਧਰ ਕੈਂਸਲ ਹੋ ਗਈ ਸੀ।
ਬਾਜੀ ਪਿੰਡ ਮਚਾਕੀ ਅੱਜ ਕੈਂਸਲ ਹੋ ਗਈ ਤੇ ਬਾਈ ਸਾਰੇ ਇੱਧਰ ਕਬੂਤਰ ਆ ਗਏ ਪਿੰਡ ਸਿਮਰੇ ਵਾਲੇ ਤੇ ਧਾਂਦਲ ਪੈ ਚੁੱਕੀ ਹੈ ਪੂਰੀ, 100 ਪਲੱਸ ਕਬੂਤਰ ਹੋ ਜਾਣਾ ਬਾਈ।
ਹਾਂ, ਤੇ ਸ਼ਹਿਰੀ ਸ਼ਹਿਰੀ ਕਾਪੀ ਤੇ ਆਹ ਮੂੰਹ ਕਰ
ਦੇਖੋ ਇਕੱਠ ਮਾੜਾ ਜਿਹਾ। ਆਹ ਕਾਪੀ ਤੇ ਆ ਤੇ ਅੱਜ ਲੱਗਦਾ ਕੁਖ ਕਰਾਊਗਾ ਇਹ।
ਤੇ ਲੱਗਦਾ ਮੀਂਹ ਪਊਗਾ।
ਬਾਬੂ ਨਾਲ ਲਗਾ ਦੂਗਾ। ਪਿੰਜਰੇ ਚ ਪਾ ਲੈ ਇੱਕ ਮਿੰਟ ਨੂੰ, ਪਿੰਜਰੇ ਚ ਪਾ ਲੈ।
ਆ ਬਾਈ ਦਾ ਕਿਵੇਂ ਕੀਤਾ?
ਕਬੂਤਰ ਛੜਾਓ ਜਿਹੜੇ
ਆ ਪੈਸੇ ਫੜ ਲੈ ਬਾਈ।
ਮਾਹੌਲ ਬਹੁਤ ਵਧੀਆ ਬਣਿਆ ਪਿਆ ਅੱਜ ਐਂਟਰੀ ਦੇ ਤੇ।
ਓਏ ਉੱਥੇ ਖੜਾ ਕੋਈ ਕਿ ਨਹੀਂ ਆ ਸ਼ਰਾ?
ਆ ਰਿਹਾ ਨਿੱਕਾ ਮੇਰੇ ਕੋਲੇ ਆ ਰਿਹਾ।
ਉਹ ਫੜਾ ਓਏ।
ਆ ਵੇ ਕਹੀ ਜਾਂਦਾ, ਆਵਾਜ਼ਾਂ ਮਾਰੀ ਜਾਂਦਾ ਤੈਨੂੰ। ਆ ਵੇ ਲੱਖੇ ਕੋਲੇ ਆ।
ਓਏ ਨਿੱਕਾ ਨਿੱਕਾ ਮਾਰ ਨਿਗਾ। ਹੈਗਾ ਹੈਗਾ ਹੈਗਾ। ਆ ਕਾ ਟੈਕ ਬਾਈ ਯਾਰ ਜਦੋਂ ਆ ਗਏ ਯਾਰ ਹੁਣ
1200 ਫੜ ਲਿਆ।
ਇੱਕ ਕਬੂਤਰ ਨਾਲ ਦੋ ਦੋ ਜਾਂਦੇ ਨਾ, ਜਿਹੜਾ ਵਾਧੂ ਘਾਟੂ ਜਾਊ ਆਪਦੇ ਘਰਾਂ ਨੂੰ, ਤੇ ਜੇ ਨਹੀਂ ਛੱਡ ਰਿਹਾ ਉਹ ਕਹਿੰਦਾ ਆਪਦੇ ਕਬੂਤਰ ਲੈ ਜਾਓ।
ਓਏ ਹੁਣ ਮੋਹਰ ਕਿੱਧਰ ਆ ਯਾਰ?
ਸਹੀ ਗੱਲ ਹੈ ਬਈ।
ਜਿਹੜਾ ਗਾਂ ਦਾ ਬਾਜੀ ਕਰਾਉਣੀ ਆ, ਉਹ ਕਹਿੰਦਾ ਪੁੱਛ ਕੇ ਬਾਜੀ ਕਰਾਓ। ਐਵੇਂ ਤੀਜੇ ਕਿਤੇ ਰੱਖ ਲੈਂਦੇ, ਕਹਿੰਦਾ ਬਾਈ ਚੌਥੇ ਦਿਨ ਬਾਜੀ, ਕਹਿੰਦਾ ਯਾਰ ਪਰਮਿਸ਼ਨ ਨਹੀਂ ਲੈਂਦਾ। ਉਹ ਇੱਥੇ ਆਉਂਦਾ, ਇਹ ਨਾ ਹੋਵੇ ਸਾਡੀ ਰਿਸ਼ਤੇਦਾਰੀ ਕਰਕੇ ਉਹ ਭਾਂਜੇ ਤੇ ਫੋਨ ਕਰਕੇ ਬਾਜੀ ਕਰਾਈ।
ਭਰਾਵਾ, ਛੱਡਣ ਤੋਂ ਪਹਿਲਾਂ ਹੀ ਕਹਦੇ ਜਿਹੜੀ ਗੱਲ ਕਹਿਣੀ, ਜੇ ਨਹੀਂ ਵੀ ਛਡਾਉਣੀ ਤਾਂ ਤਾਂ ਵੀ ਕੋਈ ਦਿੱਕਤ ਨਹੀਂ। ਬਾਅਦ ਚ ਇਹ ਨਾ ਕਵੇ ਵੀ ਸਾਡੀ ਜਿੱਦ ਨਾ ਛੱਡਿਆ ਤੇ ਪੈਸੇ ਲੈ ਕੇ ਨਿਕਲ
ਨਹੀਂ ਨਹੀਂ ਨਹੀਂ,
ਸੇਵਕਾ, ਤੂੰ ਛੇਤੀ ਛੇਤੀ ਵਲੌਗ ਬਣਾ ਲਾ।
ਇਹ ਤਾਂ ਮੈਨੂੰ ਹਾਸੇ ਵੇਲੇ ਕਹਿਣ ਲੱਗਦਾ। ਲਾਤਾ ਨਾ ਟਾਈਮ ਨਾਲ ਹੀ ਜਾਣ ਨਾਲ। ਹੈਂ?
ਮੋਹਰ Bhanger ਵਾਲੀ ਦੇ ਦੇ। ਕੋਈ ਗੱਲ ਨਹੀਂ ਬਾਈ, ਪਿੰਡ ਸਿਮਰੇ ਵਾਲਾ ਸਹੀ।
ਆ ਵੇਲਾ ਟੈਟ ਆਇਆ ਖੜਾ।
ਸ਼ੋਰ ਆ ਵੱਡਾ ਮੇਰੇ ਤੋਂ। ਲਓ ਵੀਰ ਜੀ, ਬਲੌਗ ਦੀ ਕਰ ਲਿਆ ਸਟਾਰਟਿੰਗ। ਮਾੜਾ ਜਿਹਾ ਨਾ ਹੈਗਾ ਡੋਰੀ ਵਾਲਾ ਵੀਰ।
I hope ਤੁਸੀਂ ਸਾਰੇ ਵਧੀਆ ਹੋਵੋਗੇ।
ਡੱਡੂ ਵੀਰ ਨਾਲ ਆਇਆ ਆਪਣਾ।
I hope ਤੁਸੀਂ ਵਧੀਆ ਹੋਵੋਗੇ।
ਹੋਰ।
ਆ ਸਾਡਾ ਲੱਲੂ ਰਾਮ, ਸਾਡਾ ਲੱਲੂ।
ਆ ਪੋਪੋ ਇਧਰ।
ਆ ਯਾਰ, ਇਹ ਇੱਕ ਨਿੱਕੇ ਪਿੰਜਰਾ।
ਵੇਖਦਾ ਕੋਈ ਨਾ, ਛੱਡ ਦੇ ਉਹਨੂੰ। ਹੋਰ ਤਾਂ ਕਿੱਥੇ ਲਿਆਓ ਲਾ ਦਈਏ। ਤਿੰਨ ਹਟ। ਤਾੜੀਆਂ ਮਾਰ ਦਿਆ ਕਰੋ, ਤਾੜੀਆਂ ਮਾਰ ਦਿਆ ਕਰੋ ਬਈ ਤੇ।
70 ਰੁਪਏ। ਪਿੰਡ ਸਿਮਰੇ ਵਾਲੇ ਬਈ ਕਬੂਤਰਾਂ ਨੂੰ ਓਲੇ ਲੱਗੀ ਜਾਂਦੇ ਆ।
ਓ ਬਾਈ, ਪਾਣੀ ਹਿਸਾਬ ਨਾਲ ਹੀ ਰੱਖਿਓ, ਬਾਅਦ ਚ ਓਲੇ ਤੇ ਡਿੱਗ ਪਊਗਾ।
ਹਾਂ, ਚੱਲ ਲੱਭਣਾ ਵੀ ਨਹੀਂਗਾ ਚੱਕਰਾਂ ਹੀ ਚੋਂ। ਨਿਗਾਹ ਮਾਰ ਸ਼ਰਾ ਮਾੜਾ, ਕਬੂਤਰੀ ਵੇਖ, ਨਿਗਾਹ ਚ ਕਰ।
ਵਿੱਚੋਂ ਪੈਸੇ ਪੂਸੇ ਮੁੜੇ ਵੀ ਆ।
ਛੱਡਤਾ ਨਿੱਕੇ ਨੇ ਬਈ। ਨਿੱਕਾ ਤਾਂ ਲਾਸਟ ਤੇ ਆਊਗਾ।
ਬਈ ਇਹ 50 50 ਦੇ ਗਏ। ਕਿਹਦਾ ਇਹ? 50 50 ਦੇ ਗਏ।
ਆ ਦੋਵਾਂ ਚ? ਹਾਂ।
ਪਾਣੀ ਕਢਾਈਏ ਨਾ।
ਆ ਯਾਰ, ਬਗਲ ਟੋਰੀ ਵਾਲਾ ਕਿਹਨੇ ਛੱਡਿਆ ਬਾਈ ਯਾਰ? ਓਏ ਆਪਣੇ ਵਾਲੇ ਨਾਲ ਤੁਸੀਂ ਛੱਡਿਆ ਬਾਈ ਬਗਲ? ਰੰਗ ਰਲਦਾ ਹੋਵੇ ਤਾਂ ਛੱਡਤਾ ਯਾਰ। ਆ ਡੰਡਾ, ਡੰਡਾ ਓਏ। ਮੈਂ ਕਿਤੇ ਬਾਹਰ। ਨਿੱਕੇ ਹੋਣੀਂ ਵੇਲਾ ਹਜੇ ਵੀ ਬੈਠੇ ਇੱਥੇ ਹਨਾ।
ਕੀ ਕਰੀ ਜਾਂਦੇ?
ਬੇਈਮਾਨ ਆ ਭਰਾਵਾ। ਓਏ। ਅੜ ਗਿਆ ਓਏ। ਅੜ ਗਿਆ ਵਿਚਾਲੇ ਸਫੈਦੇ ਦੇ ਨਾ ਓਏ। ਨਿਗਾਹ ਮਾਰੀ ਕਬੂਤਰੀ ਨੂੰ ਕਿ ਨਹੀਂ?
ਭਾਈ, ਹਾਰ ਜਿੱਤ ਤੋਂ ਬਿਨਾਂ ਕੋਈ ਕਬੂਤਰ ਫੜ ਨਾ ਜਾਇਓ। ਇਹ ਨਾ ਉੱਥੇ ਮੁੜ ਕੇ ਪਿੰਜਰੇ ਇੱਥੇ ਰਹਿਣਗੇ ਤੁਹਾਡੇ।
ਓ ਯਾਰ, 1 ਵਜੇ ਨੂੰ ਇੱਥੇ ਅੱਧੇ ਰਹਿਣੇ, ਭੱਜ ਜਾਣੇ ਕਬੂਤਰ ਇੱਥੋਂ ਬਹੁਤ ਭੱਜ ਕਿਹੜਾ ਰਹਿ ਜਾਣਾ? 1 ਵਜੇ ਤੱਕ ਮਾਰ ਕਰਨੀ, ਅੱਧੇ ਰਹਿ ਜਾਂਦੇ ਇੱਥੇ। ਹਰਿਆਣੇ ਜਾਣੇ ਸਾਰੇ। ਆਹ ਮੁੰਡੇ ਦਾ ਕੱਲਾ ਰਹਿ ਗਿਆ ਦੋ।
ਚਾਲਾ ਡੋੜ। ਕਿੱਧਰ ਗਿਆ ਦੂਜਾ?
ਬਣਾਈ ਜਾਂਦਾ।
ਛੱਡ ਤੇ।
ਆਹ ਬਣਾਈ ਤੇ ਜਾਂਦਾ।
ਠੀਕ ਆ, ਮੈਂ ਕਿਤੇ ਤਿਆਰੀ ਜੀ ਫਿਰਦਾ।
ਨਹੀਂ, ਇਹ ਤਾਂ
ਥੋੜਾ ਜਿਹਾ ਗਰੁੱਪ ਗਰੁੱਪ ਚ ਵੇਖ ਲਈਏ।
ਗਰੁੱਪ ਚ ਆਪਾਂ ਕੀ ਲੈਣਾ ਯਾਰ, ਗਰੁੱਪ ਆਪਣਾ ਹੀ।
ਕਰਾਤਾ ਰਾਜੀਨਾਮਾ? ਕਰਾਤਾ ਰਾਜੀਨਾਮਾ? ਵਾਲਾ ਪ੍ਰਦਰਸ਼ਨ ਵੇਖਾਂ ਵਿਖਾਉਣ ਲੱਗਾ ਸੀ ਤੂੰ। ਉਹ ਫੇਰ ਆਇਆ ਉਵੇਂ ਹੀ, ਉਵੇਂ ਬਿਠਾਇਆ ਢੱਡ ਤੇ ਜਾ। ਹਾਂਜੀ, ਸਾਡੇ ਬੰਦੇ ਕਬੂਤਰਾਂ ਨੂੰ ਤਾਂ ਦੇਤਾ ਸੀ 60 60, 65 65। ਹੁਣ ਸਾਡੇ ਬੰਦੇ ਇੱਧਰੋਂ ਸਾਰੇ ਧਿਆਏ ਆ। ਉਹ ਵੇਲਾ ਨਲਕੇ ਨੂੰ ਜਾਂਦਾ, ਲੱਕਾ ਵੇਖ ਜਾਂਦਾ, ਨਲਕੇ ਨੂੰ ਸਿੱਧਾ ਆ। ਹੋ ਰਿਹਾ ਪਾਣੀ ਇੱਧਰ ਨਿੱਕੇ ਓਏ।
ਆ ਛਣੀ ਜਾਂਦਾ। ਹਾਸਿਆ ਕਰ ਤੂੰ, ਮੈਂ ਤੇਰੇ ਹਾਸੇ ਦਾ ਫੈਨ ਆ। ਕਿਹੜੇ ਨਿੱਕੇ?
ਮੁਰਮੁਰ ਗਿਆ ਸਿੱਧਾ ਵੀ ਪੰਜਾਬ ਕੀ ਧਰਤੀ ਸੀ।
ਹਾਂ ਬਈ, ਕਰਤਾ ਸੱਤੇ ਖੋਕਰ ਨੇ ਖਾਲੀ ਬਈ ਭੁਜੀਆ, ਭੁਜੀਆ ਵਾਲਾ ਲਫਾਫਾ।
ਖਾ ਕੇ ਵੀ ਦਿਖਾਉਂਦਾ ਤੈਨੂੰ।
ਹੂੰ।
ਫੱਕਾ ਫੱਕਾ ਪੂਰਾ ਬਣਾ ਇਹਦਾ।
ਪੂਰਾ ਕੀਤਾ ਬਈ ਆਈ ਫਨ ਸ਼ਨ। ਆਹ ਬਾਹਲਾ ਵੈਰੀ ਸੀਗਾ ਆਹ।
ਮੈਂ ਤਾਂ ਵੈਰੀ ਹੈਗਾ ਹੀ।
ਜਾਂ ਉਹ ਜਾਂ ਆਹ। ਮੈਂ ਤਾਂ ਮਾੜਾ ਮਾੜਾ ਹੀ ਖਾਂਦਾ ਸੀ ਯਾਰ।
ਮਾੜਾ ਜੀਸੀਬੀ ਵਾਂਗੂ ਬੋਲ
ਹਾਂਜੀ ਮਿਤਰੋ, ਆਹ ਦੇਣਾ ਅੱਜ।
ਬਿਨਾਂ ਰਿਮਾਂ ਵਾਲਾ, ਬਿਨਾਂ ਟਾਇਰਾਂ ਵਾਲਾ।
ਬਿਨਾਂ ਟਾਇਰਾਂ ਵਾਲਾ ਇਹ। ਪਿੰਡ ਸਿਮਰੇ ਵਾਲੇ ਬੈਸਟ ਨੂੰ ਆਹ ਦੇਣਾ ਸਾਈਕਲ ਬਾਈ।
ਤੇ ਨਾਲ ਚੱਪਲੀ ਵੀ ਦੇਣੀ।
ਆਹ ਨਾਲ ਚੱਪਲਾਂ। ਆਹਾ।
ਕਬੂਤਰ ਬਿਮਾਰ ਹੈਗਾ, ਨਾਲ ਟਰੇਆਂ।
ਆਹ ਬਦਾਮਾਂ ਦੇ ਭਰ ਕੇ ਦੇਣੇ। ਲੱਗ ਜੂ ਪਤਾ ਅੱਜ ਕਿਹੜਾ ਲੈ ਜਾਂਦਾ ਕਰੇਟ ਤੇ ਆਹ ਲੈ ਜਾਂਦਾ 4x4।
ਇੱਧਰ ਆ ਵੀ ਵਿਖਾ ਦੇ।
ਸਟੂਲਾ ਗੈਂਗ।
ਮਾਰਨ ਗਾ ਜਰੀ। ਉਹ ਫਿਰਦੀ ਓਏ।
ਸ਼ਨੀ, ਵਲੇਟੀ ਆਉਣਾ ਫਿਰ।
ਵੀਡੀਓ ਬਣਾ ਲੈ
ਰੋਟੀ ਪਾਣੀ ਬਾਈ ਵਧੀਆ ਚੱਲੀ ਜਾਂਦਾ। 20 ਕੁ ਬੰਦਿਆਂ ਦਾ ਆਇਆ ਸੀ ਕੇਰਾਂ ਪ੍ਰੋਜੈਕਟ, ਬਾਕੀ 100 150 ਬਾਹਰ ਖੜਾ।
ਛਬੀਲ ਵੀ ਬਾਅਦ ਚ ਪਿਆ।
ਨਿੱਕੇ ਕਰਦੇ ਸੇਵਾ ਯਾਰ, ਪਾ ਦੇ ਦਾਲਾਂ ਦੂਲਾਂ, ਖੀਰੇ ਖੂਰੇ ਰੱਖ ਦੇ ਯਾਰ ਮੁੰਡੇ ਨੂੰ, ਖੀਰੇ ਰਖਾ ਲਾ ਯਾਰ। ਉਰੇ ਵੀ ਦੇਈਂ ਮੈਨੂੰ ਵੀ ਚਾਰ ਕੋਈ। ਤੂੰ ਦੇ ਦੇ ਮੈਨੂੰ, ਹੱਥ 'ਚ ਦੇ ਦੇ ਬਸ। ਇਹਨੂੰ ਵੀ ਇੱਕ ਖੀਰਾ ਦੇਈਂ।
ਖੀਰਾ ਦੇਈਂ ਯਾਰ।
ਦੇ ਦੇ ਮੈਂ। ਲਿਆ, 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 ਨਿੱਕੇ ਪਲੇਟਾਂ ਲਿਆ ਯਾਰ, ਸੱਤ ਪਲੇਟਾਂ ਵਾਲਿਆਂ ਨੂੰ। ਕਰਤੀ ਖਾਲੀ?
ਰੋਟੀ ਛਾਈ।
ਮਸਾਂ ਹੀ ਰੋਟੀ ਮਿਲੀ ਆ ਉਹ ਨਿੱਕਿਆ ਯਾਰ।
ਨਹੀਂ ਯਾਰ, ਆ ਵੇਖ ਨਾ ਦਾਲ, ਕੱਲੀ ਦਾਲ ਤੇ ਆ, ਕੱਲੀ ਦਾਲ ਤੇ।
Hanji ਮਿਤਰੋ, ਬਾਈ ਮੈਂਟਲ ਹੋਣੀਂ ਵੀ ਪਹੁੰਚ ਚੁੱਕੇ ਆ ਪਿੰਡ ਸਿਮਰੇ ਵਾਲੇ ਬਾਜੀ ਤੇ। ਤੇ 2 ਦਾ ਟਾਈਮ ਹੋ ਗਿਆ ਬਾਈ। ਨਹੀਂ ਨਹੀਂ, ਕਬੂਤਰ ਬਾਈ ਫਿਰਦੇ 30 35 ਤੇ ਟਾਈਮ ਨਹੀਂ ਲੱਗਾ ਹਜੇ ਬਾਈ। ਪਰ ਬਾਕੀ ਰੋਟੀ ਪਾਣੀ ਦਾ ਬਈ ਪੂਰਾ ਖਾਸ ਪ੍ਰਬੰਧ ਨਹੀਂ ਸੀਗਾ। ਸਹੀ ਗੱਲ ਆ, ਜਿਹੜੀ ਗੱਲ ਜਾਇਜ਼ ਆ, ਜਾਇਜ਼ ਆ। ਆ ਖੜੇ ਆ ਭਰਾਵੋ ਧੁੱਪ 'ਚ, ਕੰਧਾਂ ਕੌਲਾ ਨਾ ਲੱਗੇ।
ਔਖਾ ਸੇਵਕਾ ਕੰਮ ਅੱਜ। ਕੰਮ ਤਾਂ ਖਤਰੇ ਵਾਲਾ ਹੀ ਆ।
ਐ ਜੀ ਕਰਦੀ ਐ ਜੀ।
ਨਿੱਕੇ ਬੈਠ ਯਾਰ।
ਮੈਨੇ ਬਈ, ਮੈਨੇ ਜਗ੍ਹਾ ਤਾਂ ਬਣਾ ਲਈਏ।
ਰਾਸਤਾ ਨਹੀਂ ਜਿਹਾ ਲੱਗਦਾ।
ਕੀ ਕਰੀਏ ਬਈ, ਹੁਣ ਬਣਨਾ ਪੈਂਦਾ।
ਗਰਮੀ ਦਾ ਬਈ ਪੂਰਾ ਮਾਹੌਲ ਆ, ਨਜ਼ਾਰੇ ਆਈ ਜਾਂਦੇ ਆ। ਇੱਥੇ ਲੋਕਾਂ ਨੂੰ ਠੰਡੇ ਮੌਸਮ ਚਾਹੀਦੇ ਤੇ ਸਾਨੂੰ ਤਾਂ ਫੁੱਲ ਲੋ ਚਾਹੀਦੀ ਆ ਬਾਈ।
ਹਾਂ।
ਫਿਰ ਕੰਮ ਚੱਲਦਾ ਸਾਡਾ ਤਾਂ।
ਸਾਂਭੇ ਠੰਡੇ ਨੂੰ ਆ ਤੇ ਸਾਨੂੰ ਚਾਹੀਦੀ ਲੋ ਆ।
ਸਹੀ ਗੱਲ ਆ। ਆਹ ਸੱਤਾ ਬੇਟਾ ਖੋਕਰ ਵਾਲਾ।
ਲੈ ਕੇ ਬਹਿ ਗਿਆ ਕਬੂਤਰ ਕੋਠੀ ਦਾ।
ਪਾਣੀ ਵਾਲੀ ਬੈਠ ਮਰਾਤੀ ਸੱਤਿਆ ਤੇਰੇ ਵਾਲੇ ਦੀ ਵੀ ਬਾਈ। ਵਲੌਗ ਨਾਲ ਜੁੜੇ ਰਹੋ ਬਾਈ ਸਾਰੇ ਭਰਾ।
ਤੇ ਜਿਹੜੀ ਦੀ ਵੀਡੀਓ ਬਣਾਈ ਉਹ ਕੱਟ ਦੇਣੀ ਹੈਗਾ।
ਹਾਂ, ਐਂਡ ਜ਼ਰੂਰ ਵਿਖਾਵਾਂਗੇ ਬਈ ਕੌਣ ਜਿੱਤਦਾ, ਕੌਣ ਹਾਰਦਾ ਬਈ।
ਹਾਂ, ਇਹਦੀ ਭੱਜ ਗਈ ਬਈ। ਸ਼ੈਰੀ ਨਾਲ ਭੱਜ ਗਈ ਬਈ।
ਆ ਸ਼ੈਰੀ ਆ, ਆ ਰਮਣਾ ਬਹਿਰੀਨ, ਆ ਗਿੱਲ ਕੁਵੈਤ।
ਇਹਨਾਂ ਵਾਲੀ ਭੱਜ ਗਈ ਬਾਈ।
ਫਰੀਦਕੋਟ ਵਾਲਾ।
ਆ ਨਿੱਕਾ।
ਆਹ ਕਿਹੜੀ ਜਨਾਨੀ ਵਾਲੀ ਬਾਈ?
ਨਾ। ਤੇ ਬਾਕੀ ਬਾਈ ਆਹ ਫਿਰਦੇ ਕਬੂਤਰ, ਦੇਖੋ, ਕਰੋ ਦਰਸ਼ਨ ਕਬੂਤਰਾਂ ਦੇ। ਵਿਲਕਦੇ ਹੀ ਫਿਰਦੇ ਆ ਸਾਰੇ ਬਾਈ, ਕੋਈ ਆ ਇੱਕ ਦੋ ਚੰਗਾ।
ਦੋ ਦੋ ਤਿੰਨ ਹੀ ਚੰਗੇ ਆ ਵਿੱਚੋਂ, ਬਾਕੀ ਦੇ ਵਿਲਕਦੇ ਫਿਰਦੇ।
ਤੇ ਬਾਕੀ ਦਿੰਨੇ ਆ ਅਪਡੇਟ ਬਾਈ, ਕੋਈ ਨਹੀਂ। ਆ ਜਾਂਦੀ ਆਪਣੀ ਕਬੂਤਰੀ ਬਾਈ।
ਭਲਵਾਨ ਫਰੀਦਕੋਟ, ਟੋਨੀ ਫਰੀਦਕੋਟ, ਹਰਮਨ ਮਿਸ਼ਰੀ ਵਾਲਾ, Vicky Bhanger, ਸਾਬਾ ਕੈਨੇਡਾ, ਬੱਗੀ ਟਹਿਣਾ, ਫੌਜੀ ਨਵਾਂ ਕਿਲ੍ਹਾ, ਕਾਲਾ ਨਵਾਂ ਕਿਲ੍ਹਾ, ਹੈਰੀ ਗੁਰੂਸਰ। ਕਾਲਾ ਨਵਾਂ ਕਿਲ੍ਹਾ ਹੈ ਨਹੀਂ ਕਬੂਤਰ ਬਈ?
ਹੈ ਕਿਉਂ ਨਹੀਂ ਬਈ, ਆ ਫਿਰਦਾ ਤਾਂ।
ਕੀ ਰੰਗ ਆ? ਆ ਬਾਈ ਬੋਤਲ ਦੀ ਬਈ ਲਾਲ ਜੀ।
ਹੈਗਾ, ਹੈਗਾ, ਹੈਗਾ ਬਈ, ਹੋ ਗਿਆ। ਇੱਕ ਲੱਭੀ ਮਹਿਮੋਣਾ।
ਹੈਗਾ, ਹੈਗਾ।
ਅਰਮਾਨ, ਡਾਕਟਰ ਚਹਿਲ, ਇੱਕ
ਉਹ ਬੋਤਲ ਜੀ ਬਹਿ ਗਈ ਬਾਈ ਲਾਲ ਜੀ ਜਿਹੜੀ।
ਗਗਨ ਟਹਿਣਾ।
ਕਬੂਤਰ ਵੇਖ ਲੈ ਪਿੱਛੇ ਤੂੰ।
ਟੋਨੀ ਫਰੀਦਕੋਟ ਬਹਿ ਗਈ ਬੋਤਲ ਲਾਲ ਜੀ ਜਿਹੜੀ।
ਹੁਣੇ ਬਹਿ ਗਈ ਬਈ। ਕਿਹੜਾ ਬਈ? ਬਹਿ ਗਈ ਪੂਰੀ, ਬਹਿ ਗਈ ਸੀ, ਬਹਿ ਗਈ।
ਉਹ ਨਹੀਂ ਬੈਠਾ
ਬਾਈ। ਉਹ ਮੈਂ ਬੈਠੀ ਬਾਈ,
ਬਈ ਬਹਿ ਗਈ, ਬਹਿ ਗਈ ਸੀ ਬਾਈ।
ਬਾਈ ਹਰਾ ਸਾਦਾ ਗੁਲਾਬੀ ਡੋਰੀ ਦਾ ਕਬੂਤਰ ਬਹਿ ਗਿਆ, ਆ ਬੈਠਾ
ਬਾਈ, ਆ ਬਹਿ ਗਿਆ ਬਾਈ ਲਾਲ ਬਗਲ।
ਬਾਈ ਫਰੀਦਕੋਟ ਦਾ।
ਬਾਈ ਮੈਂ ਤਾਂ ਹੀ ਕਿਹਾ ਥੱਲੇ ਆ ਜਾ। ਥੱਲੇ ਆ।
ਦੇਖਿਆ ਬੈਠਾ, ਸਾਡੇ ਲੋਕ ਤਾਂ ਸ਼ੌਂਕ ਆ।
ਸੁੱਖੇ, ਓ ਸੁੱਖੇ।
ਹਾਂਜੀ ਮਿਤਰੋ, ਕੀ ਹਾਲ ਚਾਲ ਆ ਬਈ? ਪਿੰਡ ਸਿਮਰੇ ਵਾਲੇ ਬਈ 98 ਕਬੂਤਰ ਉੱਡੇ ਸੀ ਬਈ, 12 ਕਬੂਤਰਾਂ ਨੇ ਟਾਈਮ ਕਰਤਾ। ਆਪਣੀ ਵੀ ਫਿਰਦੀ ਆ ਬਈ।
ਇੱਧਰ ਆਇਆ।
ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ।
ਇੱਥੇ ਬੈਂਦੀ ਪੂਰੀ ਲੈ ਕੇ ਢਾਂਗੀ ਨੂੰ।
ਆਇਆ, ਆਇਆ, ਆਇਆ ਮੇਰਾ ਪੁੱਤ ਇੱਧਰ ਆ, ਹਾਂ ਢਾਂਗੀ ਤੇ।
ਹਾਂਜੀ ਮਿੱਤਰੋ, 12 ਕਬੂਤਰਾਂ ਨੇ ਟਾਈਮ ਕੀਤਾ ਬਈ ਪਿੰਡ ਸਿਮਰੇ ਵਾਲੇ। ਤੇ ਆਪਣੀ ਕਬੂਤਰੀ ਬਈ ਹਜੇ ਹੀ ਫਿਰਦੀ, 7:30 ਦਾ ਟਾਈਮ ਹੋ ਗਿਆ।
ਮਹੱਲਾ ਪੰਜਵਾਂ। ਰੱਖੇ
ਆ ਜਾਂਦੀ ਬਈ ਬਗਲ ਟੌਰੀ।
ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਹੋਆ ਆਪ ਦਿਆਲ।
ਬਾਕੀ ਬਾਈ ਸਾਰੇ ਭਰਾ ਵਲੌਗ ਜਰੂਰ ਦੇਖੇ ਤੇ ਸ਼ੇਅਰ ਵੀ ਕਰਿਆ ਕਰੋ ਬਾਈ ਯਾਰ।
ਕੈ ਸੰਗ ਭਵਜਲ ਤਾਰਿਅਨ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਪਿੰਡ ਸਿਮਰੇ ਵਾਲੇ ਤੋਂ ਬਾਜੀ ਬਈ ਆਪਾਂ ਕਰ ਲਈ ਆ ਵਿਨ ਤੇ ਕਬੂਤਰ ਵੀ ਆਪਣੇ ਹੱਥ ਆ ਗਿਆ ਬਈ, ਢਾਂਗੀ ਚੜ ਗਿਆ। ਹਾਂ, ਪਾਣੀ ਵਾਲੀ ਬਿੱਠ ਮਰਾਤੀ, ਸਾਰਿਆਂ ਤੋਂ ਲੇਟ ਬੈਠੀ ਆ ਆਪਣੀ ਕਬੂਤਰੀ ਬਈ।
ਸਹੀ ਗੱਲ। ਅੱਜ ਫੇਰ ਮਰਾਤੀ ਪਾਣੀ ਵਾਲੀ ਬਿੱਠ ਬਈ।
ਦੋ ਹੀ ਕਬੂਤਰ ਹੱਥ ਲੱਗੇ ਕਰੱਤਾ ਤੇ ਇੱਕ ਆ, ਬਾਕੀ ਹੱਥ ਨੀ ਲੱਗਾ ਸਾਡੇ ਬਾਜੀ ਸੀ। ਦੋ ਹੀ ਜਿੱਤੇ।
ਬਾਹਲੇ ਬੜੇ ਤੇ ਹੀੜੇ ਟੂਸਾਂ ਵਾਲਾ ਬੱਚਾ।
ਉਹਦਾ ਵੀਡੀਓ ਬਣਵਾਈ ਜਾਂਦਾ ਇਹ। ਵੀਡੀਓ ਆ ਇਹ।
ਵੀਡੀਓ ਬਣਾ ਦੇ ਛੋਟੀ, ਫੋਟੋ ਤੇ ਕਰ ਲਾ ਛੋਟੀ ਜਿਹੀ।
6 ਵਜੇ ਬੈਠੀ ਮੇਰੀ। ਹਾਂ।
ਬਸ ਠੀਕ ਆ।